ਬਾਈ, ਪੰਜਾਬ 'ਚ ਆਪਾਂ ਕੀ ਵੇਖਦੇ ਹਾਂ, ਕੁੜੀਆਂ ਜੀਐਨਐਮ, ਬੀਐਸਸੀ ਨਰਸਿੰਗ ਤਾਂ ਕਰ ਲੈਂਦੀਆਂ ਨੇ, ਪਰ ਤਨਖਾਹ ਬਹੁਤ ਥੋੜੀ ਹੁੰਦੀ ਆ, 12 13 13,000 ਰੁਪਇਆ ਹੁੰਦਾ ਬਸ, ਤੇ ਡਿਊਟੀ ਵੀ 12 12 ਘੰਟੇ ਹੁੰਦੀ ਆ। ਪਰ ਆਹ ਭੈਣ ਹੋਰੇ ਇੱਕ ਲਾਇਸੈਂਸ ਬਣਾ ਕੇ ਦਿੰਦੇ ਆ, ਦੁਬਈ ਵਰਗੇ ਦੇਸ਼ 'ਚ ਭੇਜ ਦੇਣਗੇ, ਖਰਚਾ ਵੀ ਬਹੁਤ ਘੱਟ ਆਊਗਾ। ਤਨਖਾਹ ਭੈਣੇ ਕਿੰਨੀ ਹੋਊਗੀ?
1 ਲੱਖ ਰੁਪਇਆ ਸਟਾਰਟਿੰਗ ਹੈ ਵੀਰੇ।
ਜੇ ਕਿਸੇ ਨੇ ਦੁਬਾਰਾ ਇੰਡੀਆ ਗੇੜਾ ਮਾਰਨਾ ਹੋਵੇ ਫੇਰ?
ਹਾਂਜੀ ਵੀਰੇ, 2 ਸਾਲ ਦਾ ਜਿਵੇਂ ਵੀਜ਼ਾ ਮਿਲੂਗਾ, ਉਹਦੇ ਵਿੱਚ 1 ਸਾਲ ਬਾਅਦ 1 ਮਹੀਨੇ ਦੀ ਛੁੱਟੀ ਮਿਲੂਗੀ ਤੇ ਉਹ ਪੇਡ ਲੀਵ ਹੋਊਗੀ।
ਅੱਛਾ, ਵੀ ਤਨਖਾਹ ਨਹੀਂ ਕੱਟਦੇ ਹੈਗੇ?
ਨਹੀਂ, ਤਨਖਾਹ ਨਹੀਂ।
ਤਨਖਾਹ ਘੱਟੋ ਘੱਟ ਕਿੰਨੀ ਹੋਊਗੀ?
1 ਲੱਖ ਰੁਪਇਆ ਵੀਰੇ।
1 ਲੱਖ ਰੁਪਇਆ ਤਨਖਾਹ ਬਾਈ ਸ਼ੁਰੂਆਤ ਚ। ਜੇ ਕੋਈ ਹੋਰ ਅੱਗੇ ਵਧੀਆ ਕੰਮ ਕਰੂ ਤਾਂ ਅੱਗੇ ਤਨਖਾਹ ਵੱਧ ਵੀ ਸਕਦੀ ਹੈਗੀ। ਕੁੜੀਆਂ ਮੁੰਡੇ ਦੋਨੇ ਇਹ ਚੀਜ਼ 'ਚ ਅਪਲਾਈ ਕਰ ਸਕਦੇ ਆ। ਜਿਹੜਾ ਸਰਟੀਫਿਕੇਟ ਆਪਣੇ ਕਿੰਨੇ ਟਾਈਮ 'ਚ ਬਣਾ ਦੋਗੇ?
3 ਮਹੀਨਿਆਂ ਦੇ ਬਣ ਜਾਂਦਾ ਵੀਰੇ।
ਆਮ ਕੀ ਵੇਖਦੇ ਆ ਬਈ, ਜਿਵੇਂ ਦੁਬਈ ਵਾਲੇ ਵੀਜ਼ਾ ਜਿਹੜਾ ਵਧਾਉਂਦੇ ਨਹੀਂ ਹੈਗੇ, ਉਹ ਫੇਰ 2 ਸਾਲਾਂ ਬਾਅਦ 2.5 ਲੱਖ ਰੁਪਇਆ ਲੈ ਲੈਂਦੇ ਆ। ਇਹਦਾ ਫਿਰ ਇੰਨੇ ਹੀ ਪੈਸੇ ਲੱਗਦੇ ਆ?
ਨਹੀਂ ਵੀਰੇ, ਇਹ ਕੀ ਹੈ, ਮਤਲਬ ਉਹ ਲੇਬਰ ਕਲਾਸ ਜੌਬ ਹੈ, ਵਾਈਟ ਕਾਲਰ ਜੌਬ ਹੈ ਇਹਦੇ ਵਿੱਚ। ਇਹਦੇ ਵਿੱਚ ਕੁਛ ਨਹੀਂ, ਰਿਸਪੈਕਟਫੁਲ ਬਿਲਕੁਲ ਬਿਲਕੁਲ ਵੀਰੇ, ਇਹਦੇ ਵਿੱਚ ਮਤਲਬ ਡਿਮਾਂਡ ਜੌਬ ਹੈ, ਹਾਈ ਡਿਮਾਂਡਿੰਗ ਜੌਬ ਹੈ, ਮਤਲਬ ਡਿਮਾਂਡ।
ਜਾਣੀ ਕਿ ਇੱਜ਼ਤ ਵਾਲੀ ਜੌਬ ਕਹਿ ਸਕਦੇ ਆ। ਜੇ ਭੈਣੇ ਕਿਸੇ ਕੁੜੀ ਨੇ ਬਾਅਦ ਚ ਆਪਣਾ ਪਰਿਵਾਰ ਬੁਲਾਉਣਾ ਹੋਵੇ, ਹਸਬੈਂਡ ਬੁਲਾਉਣਾ ਜਾਂ ਬੱਚੇ ਬੁਲਾਉਣੇ ਹੋਣ, ਬੁਲਾ ਸਕਦੇ ਆ?
ਹਾਂਜੀ ਵੀਰੇ, ਉਹ ਵੀਜ਼ਾ ਫੈਮਿਲੀ ਸਪਾਂਸਰ ਕਰ ਸਕਦੇ ਨੇ, ਮਤਲਬ ਸਪਾਂਸਰ।
ਉੱਥੇ ਜਾ ਕੇ ਹਸਬੈਂਡ ਫਿਰ ਕੰਮ ਵੀ ਕਰ ਸਕਦੇ ਆ?
ਹਾਂਜੀ।
ਸੋ ਵੀਡੀਓ ਸ਼ੇਅਰ ਕਰਕੇ ਜਿਹੜੀਆਂ ਤੁਹਾਡੀ ਸ਼ੇਅਰ ਲਿਸਟ 'ਚ ਕੁੜੀਆਂ ਜੀਐਨਐਮ ਕਰ ਰਹੀਆਂ ਨੇ, ਉਹਨਾਂ ਨੂੰ ਜਰੂਰ ਸੈਂਡ ਕਰ ਦਿਓ। ਪਹਿਲਾਂ ਇਹ ਲਾਇਸੈਂਸ ਬਣਦਾ ਸੀ ਦਿੱਲੀ ਗੁੜਗਾਉਂ ਤੋਂ, ਪਰ ਅੱਜ ਕੱਲ੍ਹ ਭੈਣ ਉਰੇ ਸ਼ੇਰਪੁਰ 'ਚ ਬਣਾ ਰਹੇ ਨੇ। ਪੰਜਾਬ ਸਿਰਫ ਇੱਕੋ ਦਫ਼ਤਰ ਆ ਸ਼ੇਰਪੁਰ 'ਚ, ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।